ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਘਰ ਅਠਵਾਂ ਕਾਫੀ ਮਹਿਲਾ ਤੀਜਾ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਆਸਾ ਰਾਗ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਬਚਨ ਆਰੰਭ ਹੋਣ ਲੱਗੇ ਹਨ ਜੀ। ਸਤਿਗੁਰ ਕੈ ਭਾਣੈ ਵਾਹਿਗੁਰੂ ਹਰ ਕੈ ਭਾਣੈ ਸਤਿਗੁਰ ਮਿਲੈ ਸੱਚ ਸੋਝੀ ਹੋਈ। ਹੇ ਭਾਈ, ਪਰਮਾਤਮਾ ਦੀ ਰਜ਼ਾ ਅਨੁਸਾਰ ਹੀ ਗੁਰੂ ਮਿਲਦਾ ਤੇ ਜਿਹਨੂੰ ਮਿਲਦਾ ਉਹਨੂੰ ਹੀ ਸੋਝੀ ਹੁੰਦੀ ਹੈ। ਗੁਰ ਪ੍ਰਸਾਦੀ ਮਨ ਵਸੈ ਹਰ ਬੂਝੈ ਸੋਈ। ਜਿਸ ਮਨੁੱਖ ਦੇ ਮਨ 'ਚ ਗੁਰੂ ਕਿਰਪਾ ਨਾਲ ਪਰਮਾਤਮਾ ਵਸ ਪੈਂਦਾ, ਉਹਨੂੰ ਸੋਝੀ ਹੋ ਜਾਂਦੀ ਹੈ। ਮੈਂ ਸ਼ਹਦਾਤਾ ਏਕ ਹੈ ਅਵਰ ਨਹੀਂ ਕੋਈ। ਇੱਕ ਪਰਮਾਤਮਾ ਹੀ ਮੇਰਾ ਵੱਡਾ ਖਸਮ ਹੈ, ਉਸ ਬਿਨਾਂ ਹੋਰ ਕੋਈ ਨਹੀਂ। ਗੁਰ ਕਿਰਪਾ ਤੇ ਮਨ ਵਸੈ ਤਾਂ ਸਦਾ ਸੁਖ ਹੋਈ ਰਹਾਉ। ਗੁਰੂ ਮਿਹਰ ਨਾਲ ਹੀ ਉਹ ਮਨ 'ਚ ਵਸ ਮਨ 'ਚ ਵਸਦਾ ਤਾਂ ਹੀ ਸੁੱਖ ਮਿਲਦਾ। ਇਸ ਜੁਗ ਮੈਂ ਨਿਰਭਉ ਹਰ ਨਾਮ ਹੈ ਪਾਈਐ ਗੁਰ ਵਿਚਾਰ। ਇਸ ਜਗਤ ਵਿੱਚ ਪਰਮਾਤਮਾ ਦਾ ਨਾਮ ਹੀ ਡਰਾਂ ਤੋਂ ਬਚਾਉਣ ਵਾਲਾ, ਪਰ ਮਿਲਦਾ ਗੁਰੂ ਕਿਰਪਾ ਨਾਲ ਹੈ। ਬਿਨ ਨਾਵੈ ਜਮ ਕੈ ਵਸ ਹੈ ਮਨ ਮੁਖ ਅੰਧ ਗਵਾਰ। ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨ ਪਿੱਛੇ ਤੁਰਨ ਵਾਲਾ ਤੁਰਨ ਵਾਲੀ ਜੀਵ ਇਸਤਰੀ ਹਮੇਸ਼ਾ ਮੌਤ ਦੇ ਕਾਬੂ 'ਚ ਰਹਿੰਦੀ ਹੈ। ਹਰ ਕੈ ਭਾਣੈ ਜਨ ਸੇਵਾ ਕਰੈ ਬੂਝੈ ਸੱਚ ਸੋਈ। ਗੁਰੂ ਦੇ ਭਾਣੇ 'ਚ ਜੋ ਸੇਵਾ ਕਰਦਾ ਹੈ ਉਹੀ ਸੱਚ ਨੂੰ ਬੁੱਝਦਾ ਹੈ। ਹਰ ਕੈ ਭਾਣੈ ਸਾਲਾਹੀਐ ਭਾਣੈ ਮੰਨੈ ਸੁਖ ਹੋਈ। ਪਰਮਾਤਮਾ ਦੀ ਰਜ਼ਾ 'ਚ ਤੁਰਿਆ ਹੀ ਪਰਮਾਤਮਾ ਦੀ ਸਿਫਤ ਤੋਂ ਸਲਾਹ ਹੁੰਦੀ ਹੈ ਤੇ ਸੁੱਖ ਮਿਲਦਾ। ਹਰ ਕੈ ਭਾਣੈ ਜਨਮ ਪਦਾਰਥ ਪਾਇਆ ਮਤ ਊਤਮ ਹੋਈ। ਪਰਮਾਤਮਾ ਦੀ ਰਜ਼ਾ 'ਚ ਤੁਰ ਕੇ ਹੀ ਮਨੁੱਖਾ ਜਨਮ ਚੰਗਾ ਹੁੰਦਾ ਤੇ ਅਕਲ ਬਣ ਆਉਂਦੀ ਹੈ। ਨਾਨਕ ਨਾਮ ਸਲਾਹ ਤੂੰ ਗੁਰਮੁਖ ਗਤ ਹੋਈ। ਹੇ ਨਾਨਕ, ਗੁਰੂ ਦੀ ਸ਼ਰਨ 'ਚ ਪੈ ਕੇ ਪਰਮਾਤਮਾ ਦੇ ਨਾਮ ਦੀ ਵਡਿਆਈ ਕਰ। ਗੁਰੂ ਦੇ ਸ਼ਰਨ ਪਿਆ ਹੀ ਆਤਮਿਕ ਅਵਸਥਾ ਉੱਚੀ ਹੁੰਦੀ ਹੈ। ਆਸਾ ਮਹਿਲਾ ਚੌਥਾ ਘਰ ਦੂਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਪ੍ਰਭੂ ਤੂੰ ਸਾਰੇ ਜਗਤ ਦਾ ਰਚਨਹਾਰ ਹੈ, ਮੇਰਾ ਖਸਮ ਹੈ। ਜੋ ਤੂੰ ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹਉ ਪਾਈ। ਰਹਾਉ। ਜਗਤ ਵਿੱਚ ਉਹੀ ਕੁਛ ਹੁੰਦਾ ਜੋ ਤੈਨੂੰ ਚੰਗਾ ਲੱਗਦਾ, ਉਹੀ ਕੁਛ ਹਾਸਲ ਕਰ ਸਕਣੇ ਜੋ ਤੁਸੀਂ ਦਿੰਦੇ ਹੋ। ਸਭ ਤੇਰੀ ਤੂੰ ਸਭਨੀ ਧਿਆਇਆ, ਸਾਰੀ ਲੋਕਾਈ ਤੇਰੀ ਹੈ ਤੇ ਸਭ ਤੈਨੂੰ ਧਿਆਉਂਦੀ ਹੈ। ਜਿਸਨੂੰ ਕਿਰਪਾ ਕਰੈ ਤੇ ਨਾਮ ਰਤਨ ਪਾਇਆ, ਜਿੰਨਾ ਤੁਸੀਂ ਕਿਰਪਾ ਕਰਦੇ ਹੋ ਨਾਮ ਰਤਨ ਉਹ ਖੱਟਦੇ ਨੇ। ਗੁਰਮੁਖ ਲਾਧਾ ਮਨਮੁਖ ਗਵਾਇਆ, ਗੁਰਮੁਖਾਂ ਨੇ ਨਾਮ ਤਾਂ ਲੱਭ ਲਿਆ, ਮਨਮੁਖਾ ਗਵਾ ਲਿਆ। ਤੁਧ ਆਪ ਵਿਛੋੜਿਆ ਆਪ ਮਿਲਾਇਆ, ਆਪ ਹੀ ਜੀਵਾਂ ਨੂੰ ਵਿਛੋੜਦੇ ਹੋ, ਆਪ ਹੀ ਤੁਸੀਂ ਜੀਵਾਂ ਨੂੰ ਮਿਲਾਉਂਦੇ ਹੋ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਪ੍ਰਭੂ ਤੁਸੀਂ ਦਰਿਆਓ ਹੋ, ਸਭ ਕੁਛ ਤੁਹਾਡੇ ਵਿੱਚ ਹੈ, ਭਾਵ ਕਿ ਸਾਰੀ ਸ੍ਰਿਸ਼ਟੀ ਤੇਰੇ ਕਰਕੇ ਜਿਉਂਦੀ ਹੈ। ਤੁਧ ਤੁਝ ਬਿਨ ਦੂਜਾ ਕੋਈ ਨਾਹਿ, ਤੇਰੇ ਬਿਨਾਂ ਹੋਰ ਕੋਈ ਨਹੀਂ, ਦੂਜੀ ਹਸਤੀ ਵਾਲਾ ਨਹੀਂ। ਜੀ ਜੰਤ ਸਭ ਤੇਰਾ ਖੇਲ, ਇਹ ਸਾਰੇ ਜੀ ਜੰਤੂ ਤੇਰਾ ਤਮਾਸ਼ਾ ਰਚਿਆ ਹੈ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ, ਤੇਰੀ ਧੁਰ ਦਰਗਾਹ ਹੁਕਮ ਦੇ ਕਾਰਨ, ਵਿਜੋਗ ਕਾਰਨ ਇਹ ਜੀਵ ਮਿਲ ਕੇ ਵਿਛੜ ਜਾਂਦੇ ਨੇ ਤੇ ਮੁੜ ਕੇ ਮਿਲਾਪ ਤੇਰੀ ਕਿਰਪਾ ਨਾਲ ਹਾਸਲ ਕਰਦੇ ਨੇ। ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ, ਜਿਸ ਮਨੁੱਖ ਨੂੰ ਤੁਸੀਂ ਸਮਝ ਬਖਸ਼ਦੇ ਹੋ ਉਹੀ ਸਮਝਦਾ। ਹਰ ਗੁਣ ਸਦਾ ਹੀ ਆਖ ਵਖਾਣ, ਉਹੀ ਪ੍ਰਭੂ ਦੇ ਗੁਣ ਸਦਾ ਆਖ ਕੇ ਬਿਆਨ ਕਰਦਾ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਜਿਨ੍ਹਾਂ ਨੇ ਪ੍ਰਭੂ ਦਾ ਨਾਮ ਧਿਆਇਆ ਹੈ, ਪ੍ਰਭੂ ਦਾ ਨਾਮ ਜਪਿਆ ਹੈ, ਉਹਨਾਂ ਨੇ ਸੁੱਖ ਕੱਟ ਲਿਆ। ਸਹਿਜੇ ਹੀ ਹਰ ਨਾਮ ਸਮਾਇਆ, ਉਹ ਸਹਿਜ ਵਿੱਚ ਅਡੋਲਤਾ 'ਚ ਟਿਕ ਕੇ ਪ੍ਰਭੂ ਦੇ ਨਾਮ ਦੇ ਵਿੱਚ ਉਹ ਜੁੜੇ ਰਹਿੰਦੇ ਨੇ, ਭਾਵ ਕਿ ਨਾਮ ਦਾ ਰੰਗ ਉਹ ਮਾਣਦੇ ਰਹਿੰਦੇ ਨੇ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਸੀਂ ਆਪ ਹੀ ਜਗਤ ਰਚਣ ਵਾਲੇ ਹੋ, ਸਭ ਤੇਰਾ ਬਣਾਇਆ। ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਹੇ ਦਾਸ ਨਾਨਕ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਨੇ, ਭਾਵ ਕਿ ਉਹਨਾਂ ਨੂੰ ਇਸ ਗੱਲ ਦਾ ਭੇਦ ਆ ਜਾਂਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਦੂਜਾ ਮਹਿਲਾ ਚੌਥਾ।
ਕਿਸੇ ਧੜਾ ਕੀਆ ਮਿੱਤਰ ਸੁਤ ਨਾਲ ਪਾਈ। ਕਿਸੇ ਮਨੁੱਖ ਨੇ ਆਪਣੇ ਮਿੱਤਰ ਨਾਲ, ਪੁੱਤਰ ਨਾਲ, ਭਰਾਤ ਭਰਾ ਨਾਲ ਸਾਥ ਗੰਢਿਆ। ਕਿਸੇ ਧੜਾ ਕੀਆ ਕੁੜਮ ਸੱਕੇ ਨਾਲ ਜਵਾਈ। ਕਿਸੇ ਨੇ ਆਪਣੇ ਸੱਕੇ ਕੁੜਮ ਨਾਲ, ਜਵਾਈ ਨਾਲ ਧੜਾ ਬਣਾਇਆ, ਭਾਵ ਕਿ ਸਹਾਰਾ ਓਟ ਲਈ। ਕਿਸੇ ਧੜਾ ਕੀਆ ਸਿਕਦਾਰ ਚੌਧਰੇ ਨਾਲ ਆਪਣੇ ਸੁਆਈ। ਕਿਸੇ ਨੇ ਚੌਧਰੀ ਨਾਲ, ਵੱਡੇ ਸਰਦਾਰ ਨਾਲ ਆਪਣੀ ਗਰਜ ਖਾਤਰ ਧੜਾ ਬਣਾਇਆ। ਹਮਰਾ ਧੜਾ ਰਹਿਆ ਸਮਾਈ। ਮੇਰਾ ਸਾਥੀ ਪਰਮਾਤਮਾ ਜੋ ਸਭ ਥਾਈਂ ਮੌਜੂਦ ਹੈ। ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ। ਅਸਾਂ ਪਰਮਾਤਮਾ ਨਾਲ ਸਾਥ ਬਣਾਇਆ, ਪਰਮਾਤਮਾ ਹੀ ਮੇਰਾ ਆਸਰਾ। ਮੈਂ ਹਰ ਬਿਨ ਪੱਖ ਧੜਾ ਅਵਰ ਨਾ ਕੋਈ, ਹਉ ਹਰ ਗੁਣ ਗਾਵਾਂ ਅਸੰਖ ਅਨੇਕ। ਪਰਮਾਤਮਾ ਤੋਂ ਬਿਨਾਂ ਮੇਰਾ ਕੋਈ ਹੋਰ ਪੱਖ, ਕੋਈ ਧੜਾ ਨਹੀਂ। ਮੈਂ ਪਰਮਾਤਮਾ ਦੇ ਅਨੇਕਾਂ ਤੇ ਅਣਗਿਣਤ ਗੁਣ ਗਾਉਂਦਾ ਹਾਂ। ਰਹਾਉ। ਜਿਨ ਸਿਉ ਧੜੇ ਕਰੈ ਸੇ ਜਾਹਿ। ਭਾਈ, ਜਿਨ੍ਹਾਂ ਨਾਲ ਤੂੰ ਧੜਾ ਗੰਢਣਾ, ਸਾਥ ਗੰਢਣਾ, ਉਹ ਚੱਲ ਵਸਣਗੇ। ਝੂਠ ਤੜੇ ਕਰ ਪਛਤਾਵਹਿ। ਝੂਠਾ ਡੰਬਰ ਬਣਾ ਕੇ ਫਿਰ ਅਖੀਰ ਪਛਤਾਵਾ ਮਿਲਦਾ। ਥਿਰ ਨਾ ਰਹੈ ਮਨ ਖੋਟ ਕਮਾਹੈ। ਦੁਨੀਆ 'ਚ ਕੋਈ ਸਥਿਰ ਨਹੀਂ, ਫਿਰ ਠੱਗੀ ਫਰੇਬੀ ਕਿਉਂ ਕਮਾਨਾ? ਹਮ ਹਰ ਸਿਉ ਤੜਾ ਕੀਆ ਜਿਸ ਕਾ ਕੋਈ ਸਮਰੱਥ ਨਾਹਿ। ਮੈਂ ਪਰਮਾਤਮਾ ਨਾਲ ਸਾਥ ਬਣਾਇਆ ਜਿਸ ਦੀ ਬਰਾਬਰੀ ਤਾਕਤ ਰੱਖਣ ਵਾਲਾ ਔਰ ਕੋਈ ਨਹੀਂ। ਇਹ ਸਭ ਤੜੇ ਮਾਇਆ ਮੋਹ ਪਸਾਰੀ। ਸਾਰੇ ਧੜੇ ਮਾਇਆ ਦਾ ਖਿਲਾਰਾ, ਮੋਹ ਹਨ। ਮਾਇਆ ਕੋ ਲੂਜੈ ਗਾਵਾਰੀ। ਇਹ ਮੂਰਖ ਲੋਕ ਮਾਇਆ ਦੀ ਖਾਤਰ ਲੜਦੇ ਰਹਿੰਦੇ ਨੇ। ਜਨਮ ਮਰੈ ਜੂਐ ਬਾਜੀ ਹਾਰੀ। ਜਨਮਦੇ ਮਰਦੇ ਨੇ, ਜੂਏ ਦੇ ਵਾਂਗ ਜੀਵਨ ਹਾਰ ਜਾਂਦੇ ਨੇ। ਹਮਰੇ ਹਰ ਤੜਾ ਜੇ ਹਲਤ ਪਲਤ ਸਭ ਸਵਾਰੀ। ਮੇਰਾ ਸਾਥੀ ਪਰਮਾਤਮਾ ਜੋ ਲੋਕ ਪਰਲੋਕ ਸਵਾਰਦਾ। ਕਲ ਯੁਗ ਮੈਂ ਤੜੇ ਪੰਚ ਚੋਰ ਝਗੜਾਏ। ਪਰਮਾਤਮਾ ਨਾਲੋਂ ਵਿਛੜ ਕੇ ਜੀਵ ਧੜੇ ਬਣਾਉਂਦੇ ਨੇ, ਲੜਦੇ ਨੇ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਇਹਨਾਂ ਕਰਕੇ ਅੰਦਰ ਕਾਮ ਕ੍ਰੋਧ ਹੰਕਾਰ ਪੈਦਾ ਹੁੰਦਾ। ਜਿਸਨੂੰ ਕਿਰਪਾ ਕਰੇ ਤੇ ਸਤਸੰਗ ਮਿਲਾਏ। ਜਿਸ ਮਨੁੱਖ ਉੱਤੇ ਮਿਹਰ ਕਰਦਾ, ਉਹਨੂੰ ਸੰਗਤ ਵਿੱਚ ਮਿਲਾਪ ਬਖਸ਼ਦਾ। ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਮੇਰਾ ਪਰਮਾਤਮਾ ਆਪ ਧੜਾ ਜਿਹਨੇ ਸਭ ਧੜੇ ਮੁਕਾ ਦਿੱਤੇ ਨੇ। ਮਿਥਿਆ ਦੂਜਾ ਭਾਉ ਧੜੇ ਬਹਿ ਪਾਵੈ। ਪਰਮਾਤਮਾ ਨੂੰ ਛੱਡ ਕੇ ਮਾਇਆ ਦਾ ਝੂਠਾ ਪਿਆਰ ਟੇਕ ਕੇ ਬਸ ਧੜੇਬਾਜ਼ੀਆਂ ਕਰਨਾ। ਪਰਾਇਆ ਛਿਦਰ ਅਟਕਲੈ ਆਪਣਾ ਹੰਕਾਰ ਵਧਾਵੈ। ਮਾਇਆ ਦੇ ਮੋਹ ਹੇਠਾਂ ਹੋਰਨਾਂ ਦਾ ਐਬ ਤੂੰ ਲੱਭਦਾ ਫਿਰਨਾ ਤੇ ਹੰਕਾਰ ਵਧਾ ਰਿਹਾ ਆਪਣਾ। ਜੈਸਾ ਬੀਜੈ ਤੈਸਾ ਖਾਵੈ, ਜਿਹੋ ਜਿਹਾ ਕੋਈ ਬੀਜੇਗਾ ਉਹੋ ਜਿਹਾ ਖਾਵੇਗਾ। ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰਿਸ਼ਟ ਜਿਣ ਆਵੈ। ਨਾਨਕ ਦਾਸ ਨਾਨਕ ਦਾ ਪੱਖ ਕਰਨ ਵਾਲਾ ਸਾਥੀ ਤਾਂ ਪਰਮਾਤਮਾ ਹੈ, ਤੇ ਜਿਸ ਦੀ ਬਰਕਤ ਨਾਲ ਸਾਰੀ ਸ੍ਰਿਸ਼ਟ ਕੇ ਸਾਰੀ ਸ੍ਰਿਸ਼ਟੀ ਜਿੱਤੀ ਜਾ ਸਕਦੀ ਹੈ। ਆਸਾ ਮਹਿਲਾ ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਪਾਇਆ। ਗੁਰੂ ਦੀ ਬਾਣੀ ਸੁਣ ਕੇ ਜਿਨ੍ਹਾਂ ਅੰਦਰ ਨਾਮ ਜਲ ਪਿਆਰਾ ਲੱਗਣ ਲੱਗ ਪਿਆ। ਗੁਰਬਾਣੀ ਹਰ ਲਖ ਲਖਾਇਆ। ਫਿਰ ਗੁਰਬਾਣੀ ਦੀ ਬਰਕਤ ਨਾਲ ਅਦ੍ਰਿਸ਼ਟ ਪ੍ਰਭੂ ਨੂੰ ਜਾਣ ਲੈਂਦੇ ਨੇ। ਗੁਰਮੁਖ ਨਾਮ ਸੁਣੋ ਮੇਰੀ ਭੈਣਾ, ਹੇ ਮੇਰੀ ਭੈਣੋ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸੁਣਿਆ ਕਰੋ। ਏਕੋ ਰਵ ਰਹਿਆ ਘਟ ਅੰਤਰ, ਮੁਖ ਬੋਲੋ ਗੁਰ ਅੰਮ੍ਰਿਤ ਬੈਣਾ। ਜੋ ਆਪ ਹਰੇਕ ਜਰੀ ਸਰੀਰਾਂ ਵਿੱਚ ਵਸਦਾ ਹੈ, ਸਭ ਥਾਂ ਅੰਦਰ ਬੈਠਾ ਹੈ। ਮੈਂ ਮਨ ਤਨ ਪ੍ਰੇਮ ਮਹਾ ਬੈਰਾਗ। ਹੇ ਭੈਣੋ, ਮੇਰੇ ਮਨ ਵਿੱਚ ਹਿਰਦੇ ਵਿੱਚ ਪਰਮਾਤਮਾ ਵਾਸਤੇ ਪਿਆਰ ਬੈਰਾਗ ਲਗਨ ਹੈ। ਸਤਿਗੁਰ ਪੁਰਖ ਪਾਇਆ ਵੱਡ ਭਾਗ, ਤੇ ਪਰਮਾਤਮਾ ਦਾ ਰੂਪ ਭਾਵ ਕਿ ਪ੍ਰਭੂ ਵੱਡੇ ਭਾਗਾਂ ਨਾਲ ਉਹ ਮੈਨੂੰ ਮਿਲ ਪਿਆ ਹੈ ਉਹ ਸਤਿਗੁਰੂ। ਦੂਜੈ ਭਾਏ ਪਵੈ ਬਿਖ ਮਾਇਆ। ਬਸ ਜਿਹੜੇ ਮਨੁੱਖ ਮਾਇਆ ਵਿੱਚ ਹਮੇਸ਼ਾ ਭਟਕਦੇ ਰਹਿੰਦੇ ਨੇ, ਭਾਗਹੀਨ ਨਹੀਂ ਸਤਿਗੁਰ ਪਾਇਆ, ਉਹਨਾਂ ਭਾਗਹੀਨਾਂ ਨੇ ਸਤਿਗੁਰੂ ਨੂੰ ਪ੍ਰਾਪਤ ਹੀ ਨਹੀਂ ਕੀਤਾ। ਅੰਮ੍ਰਿਤ ਹਰ ਰਸ ਹਰ ਆਪ ਪੀਆਇਆ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਚੱਖ ਲਿਆ ਹੈ, ਨਾਮ ਜਲ ਪੀ ਲਿਆ ਹੈ, ਤੇ ਇਹ ਦਾਤ ਪ੍ਰਭੂ ਦਿੱਤੀ, ਆਪਣੇ ਆਪ ਨਹੀਂ ਮਿਲੀ। ਗੁਰ ਪੂਰੈ ਨਾਨਕ ਹਰ ਪਾਇਆ ਹੈ। ਨਾਨਕ ਉਸਨੇ ਪੂਰੇ ਗੁਰੂ ਦੇ ਰਾਹੀਂ ਪਰਮਾਤਮਾ ਨੂੰ ਹਿਰਦੇ 'ਚ ਵਸਾ ਲਿਆ ਹੈ। ਆਸਾ ਮਹਿਲਾ ਚੌਥਾ। ਮੈਂ ਮਨ ਤਨ ਪ੍ਰੇਮ ਨਾਮ ਆਧਾਰ। ਮੇਰੇ ਮਨ ਤਨ ਪ੍ਰਭੂ ਦੇ ਨਾਮ ਦਾ ਹੀ ਆਸਰਾ ਪਿਆਰ ਹੈ। ਨਾਮ ਜਪੀ ਨਾਮੋ ਸੁਖ ਸਾਰ। ਨਾਮ ਹੀ ਜਪਣਾ ਵਾ, ਨਾਮ ਹੀ ਸਾਰੇ ਸੁੱਖਾਂ ਦਾ ਨਿਚੋੜ ਹੈ। ਨਾਮ ਜਪੋ ਮੇਰੇ ਸਾਜਨ ਸੈਨਾ। ਹੇ ਮੇਰੇ ਮਿੱਤਰੋ, ਪਰਮਾਤਮਾ ਦਾ ਨਾਮ ਜਪਿਆ ਕਰੋ। ਨਾਮ ਬਿਨਾ ਮੈਂ ਅਵਰ ਨਾ ਕੋਈ, ਵੱਡਾ ਭਾਗ ਗੁਰਮੁਖ ਹਰ ਲੈਨ ਰਹਾਉ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜ਼ਿੰਦਗੀ ਦਾ ਕੋਈ ਆਸਰਾ ਨਹੀਂ ਦਿਸਦਾ। ਇਹ ਹਰ ਨਾਮ ਹਰੀ ਨਾਮ ਵੱਡੀ ਕਿਸਮਤ ਰਾਹੀਂ ਗੁਰੂ ਰਾਹੀਂ ਹੀ ਮਿਲਦਾ ਹੈ। ਰਹਾਉ। ਨਾਮ ਬਿਨਾਂ ਨਹੀਂ ਜੀਵਿਆ ਜਾਏ, ਨਾਮ ਤੋਂ ਬਿਨਾਂ ਜੀਵਨ ਨਹੀਂ ਹੈ। ਵੱਡੇ ਭਾਗ ਗੁਰਮੁਖ ਹਰ ਪਾਏ, ਗੁਰੂ ਦੇ ਸਨਮੁਖ ਹੋ ਕੇ ਵੱਡੇ ਭਾਗਾਂ ਨਾਲ ਮਿਲਦਾ। ਨਾਮਹੀਨ ਕਾਲੁਖ ਮੁਖ ਮਾਇਆ। ਹੇ ਮੇਰੇ ਮਿੱਤਰੋ, ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜਿਉਣਾ ਫਿਟਕਾਰ ਹੈ। ਨਾਮ ਬਿਨਾਂ ਤ੍ਰਿਗ ਤ੍ਰਿਗ ਜੀਵ ਆਇਆ। ਨਾਮ ਤੋਂ ਬਿਨਾਂ ਮਨੁੱਖ ਦਾ ਜੀਵਨ ਧ੍ਰਿਗ ਹੀ ਸਮਝੋ। ਵੱਡਾ ਵੱਡਾ ਹਰ ਭਾਗ ਕਰ ਪਾਇਆ, ਉਹ ਮਨੁੱਖ ਉਹ ਸਭ ਤੋਂ ਵੱਡੇ ਪਰਮਾਤਮਾ ਨੂੰ ਵੱਡੀ ਕਿਸਮਤ ਨਾਲ ਹਿਰਦੇ 'ਚ ਵਸਾ ਲੈਂਦਾ। ਨਾਨਕ ਗੁਰਮੁਖ ਨਾਮ ਦਿਵਾਇਆ, ਹੇ ਨਾਨਕ, ਗੁਰੂ ਦੇ ਰਾਹੀਂ ਜਿਸ ਨੂੰ ਪਰਮਾਤਮਾ ਆਪਣੇ ਨਾਮ ਦੀ ਦਾਤ ਬਖਸ਼ਦਾ ਹੈ। ਆਸਾ ਮਹਿਲਾ ਚੌਥਾ। ਗੁਣ ਗਾਵਾਂ ਗੁਣ ਬੋਲੀ ਬਾਣੀ, ਮੈਂ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਵਾਂ, ਉਹਨੂੰ ਜਪਦਾ ਰਹਿੰਦਾ ਵਾਂ। ਗੁਰਮੁਖ ਹਰ ਗੁਣ ਆਖ ਵਖਾਣੀ, ਗੁਰੂ ਦੇ ਸ਼ਰਨ ਪੈ ਕੇ ਪਰਮਾਤਮਾ ਦੇ ਗੁਣ ਉਚਾਰ ਕੇ ਬਿਆਨ ਕਰਦਾ ਰਹਿੰਦਾ ਵਾਂ। ਜਪ ਜਪ ਨਾਮ ਮਨ ਪਿਆ ਆਨੰਦ, ਨਾਮ ਜਪ ਜਪ ਕੇ ਮਨ 'ਚ ਆਨੰਦ ਪੈਦਾ ਹੋ ਜਾਂਦਾ। ਸਤ ਸਤ ਸਤਿਗੁਰ ਨਾਮ ਦ੍ਰਿੜਾਇਆ, ਰਸ ਗਾਏ ਗੁਣ ਪਰਮਾਨੰਦ। ਰਹਾਉ। ਜਿਸ ਮਨੁੱਖ ਦੇ ਹਿਰਦੇ 'ਚ ਗੁਰੂ ਨੇ ਸਤਿਨਾਮ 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 ਪੱਕਾ ਕਰ ਦਿੱਤਾ, ਉਹਨੇ ਬੜੇ ਪ੍ਰੇਮ ਨਾਲ ਪਰਮਾਨੰਦ ਪ੍ਰਭੂ ਦੇ ਗੁਣ ਗਾਣੇ ਸ਼ੁਰੂ ਕੀਤੇ। ਰਹਾਉ। ਹਰ ਗੁਣ ਗਾਵੈ ਹਰ ਜਨ ਲੋਗਾ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਭਗਤ ਪਰਮਾਤਮਾ ਦੇ ਗੁਣ ਗਾਉਂਦਾ। ਵੱਡਾ ਭਾਗ ਪਾਏ ਹਰ ਨਿਰਜੋਗਾ, ਤੇ ਵੱਡੀ ਕਿਸਮਤ ਨਾਲ ਉਸ ਨਿਰਲੇਪ ਪਰਮਾਤਮਾ ਨੂੰ ਮਿਲ ਪੈਂਦਾ। ਗੁਣ ਵਿਹੂਣ ਮਾਇਆ ਮਲਧਾਰੀ, ਪਰਮਾਤਮਾ ਦੀ ਸਿਫਤ ਸਲਾਹ ਤੋਂ ਵਾਂਝੇ ਹੋਏ ਮਨੁੱਖ ਮਾਇਆ ਦੀ ਮੈਲ ਮਨ 'ਚ ਟਿਕਾਈ ਰੱਖਦੇ ਨੇ। ਵਿਣ ਗੁਣ ਜਨਮ ਮੋਏ ਅਹੰਕਾਰੀ, ਤੇ ਸਿਫਤ ਸਲਾਹ ਤੋਂ ਬਿਨਾਂ ਅਹੰਕਾਰੀ ਮਤੇ ਹੋਏ ਜੀਵ ਮੁੜ ਮੁੜ ਜੰਮਦੇ ਮਰਦੇ ਨੇ। ਸਰੀਰ ਸਰੋਵਰ ਗੁਣ ਪ੍ਰਗਟ ਕੀਏ, ਹੇ ਭਾਈ, ਇਹ ਸਰੀਰ ਸਰੋਵਰ ਵਿੱਚ ਪਰਮਾਤਮਾ ਦੇ ਗੁਣ ਗੁਰੂ ਨੇ ਹੀ ਪ੍ਰਗਟ ਕੀਤੇ ਨੇ। ਨਾਨਕ ਗੁਰਮੁਖ ਮੱਥ ਤਤ ਕੱਢੀਏ, ਹੇ ਨਾਨਕ, ਜਿਵੇਂ ਦੁੱਧ ਰਿੜ ਕੇ ਮੱਖਣ ਨਿਕਲਦਾ ਨਾ, ਤੇ ਨਾਮ ਜਪ ਕੇ ਮਨੁੱਖ ਉੱਚਾ ਸੁੱਚਾ ਜੀਵਨ ਹਾਸਲ ਕਰ ਲੈਂਦਾ। ਆਸਾ ਮਹਿਲਾ ਚੌਥਾ। ਨਾਮ ਸੁਣੀ ਨਾਮੋ ਮਨ ਭਾਵੈ, ਹੇ ਭਾਈ, ਮੈਂ ਪਰਮਾਤਮਾ ਦਾ ਨਾਮ ਹੀ ਸੁਣਨਾ ਵਾ ਤੇ ਨਾਮ ਹੀ ਮੈਨੂੰ ਚੰਗਾ ਲੱਗਦਾ। ਵੱਡਾ ਭਾਗ ਗੁਰਮੁਖ ਹਰ ਪਾਵੈ, ਤੇ ਗੁਰੂ ਦੇ ਸ਼ਰਨ ਪਿਆ ਹੀ ਵੱਡੇ ਭਾਗਾਂ ਨਾਲ ਨਾਮ ਮਿਲਦਾ। ਨਾਮ ਜਪੋ ਗੁਰਮੁਖ ਪਰਗਾਸਾ, ਭਾਈ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ, ਆਤਮਿਕ ਚਾਨਣ ਹੋਵੇਗਾ। ਨਾਮ ਬਿਨਾ ਮੈਂ ਤਰ ਨਹੀਂ ਕਾਈ, ਨਾਮ ਰਵਿਆ ਸਭ ਸਾਸ ਗਿਰਾਸਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਮੈਂ ਕੋਈ ਹੋਰ ਆਸਰਾ ਨਹੀਂ ਤੱਕਦਾ। ਪ੍ਰਭੂ ਦਾ ਨਾਮ ਹਰੇਕ ਸਵਾਸ ਗਰਾਹੀ ਨਾਲ ਜਪਣਾ ਹਾਂ। ਨਾਮੈ ਸੁਰਤ ਸੁਣੀ ਮਨ ਭਾਈ, ਜਦੋਂ ਮੈਂ ਨਾਮ ਦੀ ਸਰੋਤ ਸੁਣੀ ਮੇਰੇ ਮਨ ਵਿੱਚ ਪਿਆਰੀ ਲੱਗੀ। ਜੋ ਨਾਮ ਸੁਨਾਵੈ ਸੋ ਮੇਰਾ ਮੀਤ ਸਖਾਈ, ਜੋ ਨਾਮ ਸੁਣਾਉਂਦਾ ਮੈਨੂੰ ਮੇਰਾ ਮਿੱਤਰ ਸਖਾ ਹੈ। ਨਾਮਹੀਨ ਗਏ ਮੂੜ ਨੰਗਾ, ਪਰਮਾਤਮਾ ਦੇ ਨਾਮ ਤੋਂ ਵਾਂਝੇ ਮੂਰਖ ਮਨੁੱਖ ਖਾਲੀ ਹੱਥ ਗਏ। ਪਚ ਪਚ ਮੋਏ ਬਿਖ ਦੇਖ ਪਤੰਗਾ, ਜੇ ਪਤੰਗ ਬਲਦੇ ਦੀਵੇ ਨੂੰ ਵੇਖ ਕੇ ਸੜ ਮਰਦਾ, ਇਵੇਂ ਨਾਮਹੀਣ ਮਨੁੱਖ ਮਾਇਆ ਵੇਖ ਕੇ ਸੜ ਮਰੇ ਨੇ। ਆਪੇ ਥਾਪੇ ਥਾਪ ਉਥਾਪੇ, ਪਰਮਾਤਮਾ ਆਪ ਹੀ ਥਾਪਦਾ, ਆਪ ਹੀ ਢਾਹ ਦਿੰਦਾ। ਨਾਨਕ ਨਾਮ ਦੇਵੈ ਹਰ ਆਪੇ, ਨਾਨਕ ਉਹ ਪਰਮਾਤਮਾ ਆਪ ਹੀ ਨਾਮ ਦੀ ਦਾਤ ਬਖਸ਼ਦਾ ਹੈ। ਆਸਾ ਮਹਿਲਾ ਚੌਥਾ। ਗੁਰਮੁਖ ਹਰ ਹਰ ਵੇਲ ਵਧਾਈ, ਪਰਮਾਤਮਾ ਦਾ ਨਾਮ ਮਾਨੋ ਵੇਲ ਹੈ ਤੇ ਗੁਰੂ ਸ਼ਰਨ ਪੈਣ ਵਾਲੇ ਮਨੁੱਖਾਂ ਨੇ ਇਸ ਹਰਨਾਮ ਵੇਲ ਨੂੰ ਸਿਮਰਨ ਨਾਲ ਸਿੰਜ ਕੇ ਵਧਾਇਆ ਹੈ, ਵੱਡੀ ਕਰ ਲਿਆ। ਫਲ ਲਾਗੇ ਹਰਸ ਕਰਸਾਈ, ਉਹਨਾਂ ਅੰਦਰ ਆਤਮਿਕ ਜੀਵਨ ਵਿੱਚ ਇਸ ਵੇਲ ਨੂੰ ਰਸ ਦੇਣ ਵਾਲੇ ਸੁਆਦਲੇ ਪਦਾਰਥ ਭਾਵ ਕਿ ਗੁਣ ਲੱਗੇ ਨੇ। ਹਰ ਹਰ ਨਾਮ ਜਪ ਅਨੰਤ ਤਰੰਗਾ, ਜਗਤ ਦੇ ਅਨੇਕਾਂ ਜੀ ਜੰਤੂ ਬੇਅੰਤ ਲਹਿਰਾਂ ਦੇ ਮਾਲਕ ਪਰਮਾਤਮਾ ਦਾ ਨਾਮ ਜਪਦੇ ਨੇ। ਜਪ ਜਪ ਨਾਮ Gurumat ਸਾਲਾਹੀ, ਮਾਰਿਆ ਕਾਲ ਜਮ ਕੰਕਰ ਭੁਯੰਗਾ ਰਹਾਉ। ਫਿਰ ਉਹ ਨਾਮ ਨੂੰ ਜਪ ਜਪ ਕੇ ਗੁਰੂ ਦੀ ਮੱਤ ਰਾਹੀਂ ਸਲਾਹ ਕੇ ਉਹ ਜਮ ਕੰਕਰ ਕਾਲ ਨੂੰ ਮਾਰ ਲੈਂਦੇ ਨੇ। ਹਰ ਹਰ ਗੁਰ ਮੈਂ ਭਗਤ ਰਖਾਈ, ਹੇ ਭਾਈ ਪਰਮਾਤਮਾ ਨੇ ਆਪਣੀ ਭਗਤੀ ਗੁਰੂ ਚ ਰੱਖੀ ਹੈ। ਗੁਰ ਤੁਠਾ ਸਿੱਖ ਦੇਵੈ ਮੇਰੇ ਭਾਈ, ਤੇ ਗੁਰੂ ਪ੍ਰਸੰਨ ਹੋ ਕੇ ਭਗਤੀ ਦੀ ਇਹ ਦਾਤ ਆਪਣੇ ਸਿੱਖਾਂ ਨੂੰ ਦਿੰਦਾ। ਹਉਮੈ ਕਰਮ ਕਿਛ ਬਿਧ ਨਹੀਂ ਜਾਣੈ, ਜਿਹੜੇ ਹਉਮੈ ਕਰਦੇ ਨੇ ਭਗਤੀ ਦੀ ਰਤਾ ਸਾਰ ਨਹੀਂ ਲੈਂਦੇ। ਜਿਉ ਕੁੰਚਰ ਨਾਇ ਖਾਕ ਸਿਰ ਛਾਣ, ਜਿਵੇਂ ਹਾਥੀ ਆਪਣੇ ਸਿਰ ਤੇ ਮਿੱਟੀ ਪਾਉਂਦਾ ਨਾ, ਕਿਸੇ ਲਾਭ ਨਹੀਂ। ਜੇ ਵੱਡ ਭਾਗ ਹੋਵੈ ਵੱਡ ਉੱਚੇ, ਜੇ ਵੱਡੇ ਭਾਗ ਹੋਣ ਤੇ ਉੱਚੇ ਭਾਗ ਨੂੰ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਨਾਮ ਜਪਦਾ। ਨਾਨਕ ਨਾਮ ਜਪੈ ਸਚ ਸੂਚੇ, ਨਾਨਕ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਜੁੜ ਕੇ ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਆਸਾ ਮਹਿਲਾ ਚੌਥਾ। ਹਰ ਹਰ ਨਾਮ ਕੀ ਮਨ ਭੂਖ ਲਗਾਈ, ਮੇਰੇ ਅੰਦਰ ਨਾਮ ਦੀ ਸਦਾ ਭੁੱਖ ਲੱਗੀ ਰਹਿੰਦੀ ਹੈ। ਨਾਮ ਸੁਣਿਆ ਮਨ ਤ੍ਰਿਪਤੈ ਮੇਰੇ ਭਾਈ, ਨਾਮ ਨੂੰ ਸੁਣਦੇ ਰਹੀਏ ਤੇ ਫਿਰ ਮਾਇਆ ਵੱਲੋਂ ਰੱਜਾ ਰਹਿੰਦਾ ਬੰਦਾ। ਨਾਮ ਜਪੋ ਮੇਰੇ ਗੁਰ ਸਿੱਖ ਮੀਤਾ, ਹੇ ਮੇਰੇ ਗੁਰੂ ਦੇ ਸਿੱਖੋ ਮਿੱਤਰੋ ਨਾਮ ਜਪੋ। ਨਾਮ ਜਪੋ ਨਾਮੇ ਸੁਖ ਪਾਓ, ਨਾਮ ਰੱਖੋ Gurumat ਮਨ ਚੀਤਾ ਰਹਾਉ। ਨਾਮ ਵਿੱਚ ਜੁੜ ਕੇ ਆਨੰਦ ਮਾਣੋ, ਗੁਰੂ ਦੇ ਮਾਧਿਅਮ ਰਾਹੀਂ ਪਰਮਾਤਮਾ ਨੂੰ ਮਨ 'ਚ ਵਸਾਓ, ਚਿੱਤ 'ਚ ਭਾਈ ਟਿਕਾਈ ਰੱਖੋ।
ਨਾਮੋ ਨਾਮ ਸੁਣੀ ਮਨ ਸਰਸਾ, ਸਦਾ ਪਰਮਾਤਮਾ ਦਾ ਨਾਮ ਸੁਣ ਕੇ ਪ੍ਰੇਮ ਆਦਿ ਗੁਣਾਂ ਨਾਲ ਹਰਿਆ ਹੋਇਆ ਰਹਿੰਦਾ। ਨਾਮ ਲਾਹਾ ਲੈ Gurumat ਬਿਗਸਾ, ਗੁਰੂ ਦੀ ਮੱਤ ਦੀ ਬਰਕਤ ਨਾਲ ਪਰਮਾਤਮਾ ਦਾ ਨਾਮ ਖੱਟ ਕੇ ਮਨ ਖੁਸ਼ ਹੋ ਜਾਂਦਾ। ਨਾਮ ਬਿਨਾ ਕੁਸ਼ਟੀ ਮੋਹ ਅੰਧਾ, ਨਾਮ ਤੋਂ ਬਿਨਾ ਮਨੁੱਖ ਕੁਸ਼ਟੀ ਹੈ, ਗਰਸਿਆ ਰੋਗ ਦੇ ਆ ਕੋੜ੍ਹ ਦੇ ਰੋਗਾਂ ਦੇ ਨਾਲ ਮਨ ਕਰਕੇ ਨਾ। ਸਭ ਨਿਫਲ ਕਰਮ ਕੀਏ ਦੁੱਖ ਧੰਦਾ, ਜਿਤਨੇ ਵੀ ਕੰਮ ਕਰਦਾ ਸਭ ਵਿਅਰਥ ਨੇ, ਉਸ ਲਈ ਮਾਇਆ ਦੇ ਜਾਲ ਹੀ ਬਣੇ ਰਹਿੰਦੇ ਨੇ। ਹਰ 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 ਜਸ ਜਪੈ ਵਡ ਭਾਗੀ, ਹਰੀ ਨਾਮੋ ਜਪਦਾ ਜਿਹਦੇ ਵਾਟ ਭਾਗ ਚੰਗੇ ਨੇ। ਨਾਨਕ Gurumat ਨਾਮ ਲਿਵ ਲਾਗੀ, ਹੇ ਨਾਨਕ ਗੁਰੂ ਦੀ ਮੱਤ ਨਾਲ ਪਰਮਾਤਮਾ ਦੇ ਨਾਮ ਦੇ ਵਿੱਚ ਫਿਰ ਜਿਹੜੀ ਸੁਰਤ ਹੈ ਉਹ ਜੁੜੀ ਰਹਿੰਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਿਲਾ ਚੌਥਾ। ਰਾਗ ਆਸਾ ਘਰ ਛੇ ਕੇ ਤਿੰਨ। ਹੱਥ ਕਰ ਤੰਤ ਵਜਾਵੈ ਜੋਗੀ, ਥੋਤਰ ਵਾਜੈ ਮੇਨਾ। ਜਿਹੜਾ ਜੋਗੀ ਹੈ ਹੱਥ ਵਿੱਚ ਫੜ ਕੇ ਤਾਰ ਵਜਾਉਂਦਾ, ਪਰ ਉਸ ਦੀ ਕਿੰਗਰੀ ਬੇਅਸਰ ਵੱਜਦੀ ਹੈ, ਕਿਉਂਕਿ ਨਾਮ ਤੇ ਮਨ ਤੋਂ ਸੱਖਣਾ, ਫਿਰ ਲਾਭ ਕੋਈ ਨਹੀਂ। Gurumat ਹਰ ਗੁਣ ਬੋਲੋ ਜੋਗੀ, ਇਹ ਮਨੁਆ ਹਰ ਰੰਗ ਭੇਨ ਭੇਂਦਾ ਪੁੱਜਿਆ। ਇਹ ਜੋਗੀ ਗੁਰੂ ਦੀ ਮੱਤ ਸਿੱਖਿਆ ਲੈ ਕੇ ਨਾਮ ਨੂੰ ਜਪੋ, ਮਨ ਨਾਮ 'ਚ ਰੰਗਿਆ ਰਹੇਗਾ। ਜੋਗੀ ਹਰ ਦੇਹੁ ਮਤੀ ਉਪਦੇਸ਼, ਜੋਗੀ ਤੁਸੀਂ ਆਪਣੇ ਮਨ ਨੂੰ ਹਰ ਨਾਮ ਸਿਮਰਨ ਦੀ ਅਕਲ ਸਿੱਖਿਆ ਦਿਆ ਕਰੋ। ਜੁਗ ਜੁਗ ਹਰ ਹਰ ਏਕੋ ਵਰਤੈ, ਤਿਸ ਆਗੈ ਹਮ ਆਦੇਸ ਰਹਾਉ। ਉਹ ਪਰਮਾਤਮਾ ਹਰੇਕ ਯੁੱਗ ਵਿੱਚ ਸਭ ਥਾਂ ਤੇ ਵਸਦਾ, ਸਾਡੀ ਉਹਦੇ ਅੱਗੇ ਆਦੇਸ਼ ਸਿਰ ਨਿਵਾਉਂਦੇ, ਨਮਸਕਾਰ ਹੈ। ਗਾਵੇਂ ਰਾਗ ਭਾਂਤ ਬਹੁ ਬੋਲੇ, ਇਹ ਮਨੁਆ ਖੇਲੇ ਖੇਲ। ਜੋਗੀ ਲੋਕ ਰਾਗ ਗਾਉਂਦੇ ਨੇ, ਹੋਰ ਵੀ ਕਈ ਕਿਸਮ ਦੇ ਬੋਲ ਬੋਲਦੇ ਨੇ, ਪਰ ਇਹ ਸਾਰੀਆਂ ਖੇਡਾਂ ਰਹਿੰਦੀਆਂ ਨੇ। ਜੋ ਮੈਂ ਕੂਪ ਸਿੰਚਨ ਕੋ ਬਸੁਦਾ, ਉਠ ਬੈਲ ਗਏ ਚਰਬੇਲ। ਕਿੰਗਰੀ ਆਦਿਕ ਦਾ ਮਨ ਤੇ ਅਸਰ ਨਹੀਂ ਪੈਂਦਾ। ਉਹਨਾਂ ਦੀ ਹਾਲਤ ਇਉਂ ਹੀ ਹੁੰਦੀ ਹੈ ਜਿਵੇਂ ਕਿਸਾਨ ਪੈਲੀ ਸਿੰਜਣ ਵਾਸਤੇ ਖੂਹ ਜਿਉਂਦਾ ਹੈ, ਪਰ ਉਹਨਾਂ ਦੇ ਆਪਣੇ ਬੈਲ ਉੱਠ ਕੇ ਵੇਲ ਆਦਿਕ ਖਾ ਜਾਂਦੇ ਨੇ। ਇਹੀ ਹਾਲਾਤ ਉਹਨਾਂ ਜੋਗੀਆਂ ਦੇ ਨੇ। ਕਾਇਆ ਨਗਰ ਮੈਂ ਕਰਮ ਹਰ ਬੋਵ, ਹਰ ਜਾਮੈ ਹਰਿਆ ਖੇਤ। ਹੇ ਜੋਗੀ, ਸਰੀਰ ਨਗਰ 'ਚ ਹਰੀ ਨਾਮ ਸਿਮਰਨ ਦਾ ਕਰਮ ਬੀਜੋ। ਸਰੀਰ ਪੈਲੀ ਹੈ, ਨਾਮ ਬੀਜੋ, ਨਾਮ ਬੀਜੋਗੇ ਨਾਮ ਸੋਹਣਾ ਹਰਾ ਖੇਤ ਫਿਰ ਉੱਗੇਗਾ।
ਮਨਵਾ ਅਸਥਿਰ ਬੈਲ ਮਨ ਜੋਵ, ਹਰ ਸਿੰਚੋ Gurumat ਜੇਤ। ਹੇ ਜੋਗੀ, ਸਿਮਰਨ ਦੀ ਬਰਕਤ ਨਾਲ ਇਸ ਮਨ ਨੂੰ ਡੋਲਣ ਤੋਂ ਰੋਕੋ, ਇਸ ਟਿਕੇ ਹੋਏ ਮਨ ਬੈਲ ਨੂੰ ਜੋਵੋ ਤੇ ਗੁਰੂ ਦੇ ਮੱਤ ਰਾਹੀਂ ਨਾਮ ਜਲ ਸਿੰਚੋ। ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ, ਜੋ ਦੇਹੋ ਮਤੀ ਤਿਤ ਚੇਲ। ਹੇ ਪ੍ਰਭੂ, ਇਹ ਜੀਵਾਂ ਦੇ ਕੀ ਵਸ, ਇਹ ਜੋਗੀ ਜੰਗਮ ਸੰਨਿਆਸੀ ਇਹ ਸਭ ਤੁਹਾਡੇ ਬਣਾਏ ਨੇ, ਜਿਵੇਂ ਤੁਰਦੇ ਹੋ ਇਹ ਉਧਰ ਹੀ ਤੁਰਦੇ ਨੇ। ਜਨ ਨਾਨਕ ਕੇ ਪ੍ਰਭ ਅੰਤਰ ਜਾਮੀ, ਹਰ ਲਾਵੋ ਮਨੁਆ ਪੇਲ। ਦਾਸ ਨਾਨਕ ਦੇ ਹੀ ਅੰਤਰਜਾਮੀ ਪ੍ਰਭੂ, ਸਾਡੇ ਮਨ ਨੂੰ ਪ੍ਰੇਰ ਕੇ ਤੁਸੀਂ ਆਪਣੇ ਚਰਨਾਂ 'ਚ ਕਿਰਪਾ ਕਰਕੇ ਜੋੜੋ। ਆਸਾ ਮਹਿਲਾ ਚੌਥਾ। ਕਬ ਕੋ ਭਾਲੈ ਕੁੰਗਰ ਤਾਲਾ, ਕਬ ਕੋ ਬਜਾ ਬੈਰ ਬਾਵ, ਕਬ ਕੋ ਬਜਾ ਵੈਰ ਬਾਬ। ਕਿਉਂ ਕੋਈ ਤਾਲ ਦੇਣ ਵਾਸਤੇ ਘੁੰਗਰੂ ਲੱਭਦਾ ਫਿਰੇ? ਭਾਵ ਨਾ ਮੈਨੂੰ ਘੁੰਗਰਾਂ ਦੀ ਲੋੜ ਹੈ, ਨਾ ਰਬਾਬ ਭਾਵ ਕਿ ਸਾਜ਼ ਦੀ ਮੈਨੂੰ ਲੋੜ ਹੈ। ਆਵਤ ਜਾਤ ਬਾਰ ਖਿਨ ਲਾਗੈ, ਹਉ ਤਬ ਲਗ ਸਮਾਰੋ ਨਾਮ। ਇਹ ਘੁੰਗਰੂ ਰਬਾਬ ਆਦਿਕ ਸਾਜ਼ ਲਿਆਉਣ ਵਾਸਤੇ ਆਉਂਦਿਆਂ ਜਾਂਦਿਆਂ ਕੁਛ ਕੁ ਸਮਾਂ ਲੱਗਦਾ। ਤੇ ਸਤਿਗੁਰੂ ਕਹਿਣ ਲੱਗੇ ਇਹ ਸਮਾਂ ਪਰਮਾਤਮਾ ਦੀ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਚੇਤਾ ਕਰਾਂਗਾ। ਜਿੰਨਾ ਚਿਰ ਘੁੰਗਰੂ ਬੰਨਾਂਗਾ ਇੰਨਾ ਚਿਰ ਮੈਂ ਵਾਹਿਗੁਰੂ ਆਖ ਲੈਣਾ। ਮੇਰੇ ਮਨ ਐਸੀ ਭਗਤ ਬਨ ਆਏ, ਹੇ ਮੇਰੇ ਮਨ, ਪਰਮਾਤਮਾ ਦੀ ਇਹੋ ਜਿਹੀ ਭਗਤੀ ਅੰਦਰ ਬਣ ਗਈ ਹੈ। ਹਉ ਹਰ ਬਿਨ ਖਿਨ ਪਲ ਰਹਿ ਨਾ ਸਕੂੰ, ਜੈਸੇ ਜਲ ਬਿਨ ਮੀਨ ਮਰ ਜਾਏ। ਰਹਾਉ। ਮੈਂ ਪਰਮਾਤਮਾ ਦੀ ਯਾਦ ਤੋਂ ਬਿਨਾਂ ਘੜੀ ਪਲ ਵੀ ਨਹੀਂ ਰਹਿ ਸਕਦਾ, ਜਿਵੇਂ ਪਾਣੀ ਤੋਂ ਵਿਛੜ ਕੇ ਮੱਛੀ ਮਰ ਜਾਂਦੀ ਹੈ। ਕਬ ਕੋਈ ਮੇਲੈ ਪੰਚ ਸਤ ਗਾਇਣ, ਕਬ ਕੋ ਰਾਗ ਤੁਨ ਉਠਾਵੈ। ਗਾਣ ਵਾਸਤੇ ਕਿਉਂ ਕੋਈ ਪੰਜ ਤਾਰਾਂ ਦੇ ਸੱਤ ਸੁਰਾਂ ਮਿਲਾਂਦਾ ਫਿਰੇ, ਕਿਉਂ ਕੋਈ ਰਾਗ ਦੀ ਸੁਰ ਚੁੱਕਦਾ ਫਿਰੇ, ਸਮਾਂ ਲੱਗਦਾ। ਮੇਲਤ ਚੁਨਤ ਖਿਨ ਪਲ ਝੱਸਾ ਲਾਗੈ, ਤਬ ਲਗ ਮੇਰਾ ਮਨ ਰਾਮ ਗੁਣ ਗਾਵੈ। ਇਹ ਤਾਰਾਂ ਸੁਰਾਂ ਮਿਲਾਉਂਦਿਆਂ ਸੁਰ ਚੁੱਕਦਿਆਂ ਕੁਛ ਕੁ ਸਮਾਂ ਲੱਗਦਾ। ਮੈਂ ਇੰਨਾ ਸਮਾਂ ਕਿਉਂ ਖਰਾਬ ਕਰਾਂ, ਮੈਂ ਪ੍ਰਭੂ ਨੂੰ ਇੰਨਾ ਸਮਾਂ ਜਪਾਂਗਾ। ਕਬ ਕੋ ਨਾਚੈ ਪਾਂਵ ਪਸਾਰੈ, ਕਬ ਕੋ ਹਾਥ ਪਸਾਰੈ। ਕਿਉਂ ਕੋਈ ਨੱਚਦਾ ਫਿਰੇ, ਪੈਰ ਹਿਲਾਉਂਦਾ ਫਿਰੇ, ਹੱਥ ਖਿਲਾਰੇ, ਨਾ ਹੱਥਾਂ ਪੈਰਾਂ ਨੂੰ ਖਿਲਾਰਦਿਆਂ ਥੋੜ੍ਹਾ ਬਹੁਤਾ ਸਮਾਂ ਤੇ ਲੱਗਦਾ, ਤੇ ਮੈਂ ਕਿਉਂ ਲਾਵਾਂ। ਹਾਥ ਪਾਂਵ ਪਸਾਰਤ ਬਿਲਮ ਤਿਲ ਲਾਗੈ, ਤਬ ਲਗ ਮੇਰਾ ਮਨ ਰਾਮ ਸਮਾਰੈ। ਇਹ ਕੁਛ ਕਰਦਿਆਂ ਸਮਾਂ ਲੱਗਦਾ, ਤੇ ਮੈਂ ਜਪਾਂਗਾ ਰੱਬ ਰੱਬ ਨੂੰ ਇੰਨੇ ਸਮੇਂ 'ਚ।
ਕਬ ਕੋ ਲੋਗਨ ਕੋ ਪਤਿਆਵੈ, ਲੋਕ ਪਤੀਣੈ ਨਾ ਪਤ ਹੋਏ। ਭਾਈ ਆਪਣੇ ਆਪ ਨੂੰ ਭਗਤ ਜ਼ਾਹਰ ਕਰਨ ਵਾਸਤੇ ਕਿਉਂ ਕੋਈ ਲੱਖਾਂ ਲੋਕਾਂ ਨੂੰ ਯਕੀਨ ਦਿਵਾਉਂਦਾ ਫਿਰੇ? ਲੋਕਾਂ ਨੂੰ ਤਸੱਲੀ ਹੋ ਜਾਏ ਤਾਂ ਕੀ ਮਿਲੇਗਾ? ਜੇ ਭਗਤ ਬਣ ਗਿਆ, ਤਸੱਲੀ ਹੋ ਵੀ ਜਾਏ, ਕੀ ਮਿਲੇਗਾ? ਜਨ ਨਾਨਕ ਹਰ ਹਿਰਦੈ ਸਦ ਧਿਆਵੋ, ਤਾਂ ਜੈ ਜੈ ਕਰੇ ਸਭ ਕੋ। ਇਹ ਦਾਸ ਨਾਨਕ ਸਦਾ ਆਪਣੇ ਹਿਰਦੇ 'ਚ ਪਰਮਾਤਮਾ ਨੂੰ ਜਪੋ, ਤਾਂ ਸੰਸਾਰ ਤੁਹਾਡੀ ਜੈ ਜੈ ਕਰੇਗਾ। ਆਸਾ ਮਹਿਲਾ ਚੌਥਾ। ਸਤ ਸੰਗਤ ਮਿਲੀਐ ਹਰ ਸਾਧੂ, ਮਿਲ ਸੰਗਤ ਹਰ ਗੁਣ ਗਾਏ। ਪ੍ਰਭੂ ਦੀ, ਗੁਰੂ ਦੀ ਸਾਧ ਸੰਗਤ 'ਚ ਮਿਲਣਾ ਚਾਹੀਦਾ। ਸੰਗਤ 'ਚ ਮਿਲ ਕੇ ਪਰਮਾਤਮਾ ਦੇ ਗੁਣ ਗਾਉਂਦੇ ਰਹੋ। ਗਿਆਨ ਰਤਨ ਬਲਿਆ ਕਟ ਚਾਨਣ, ਗਿਆਨ ਅੰਧੇਰਾ ਜਾਏ। ਜਿਹਦੇ ਅੰਦਰ ਗਿਆਨ ਦਾ ਰਤਨ ਚਮਕ ਪੈਂਦਾ, ਉਸ ਦੇ ਹਿਰਦੇ 'ਚ ਆਤਮਿਕ ਚਾਨਣ ਹੋ ਜਾਂਦਾ। ਹਰ ਜਨ ਨਾਚੋ ਹਰ ਹਰ ਧਿਆਏ। ਹੇ ਹਰੀ ਦੇ ਸੇਵਕੋ, ਪਰਮਾਤਮਾ ਦਾ ਨਾਮ ਸਿਮਰ ਕੇ ਨੱਚੋ, ਉਹਨੂੰ ਜਪੋ, ਸਿਮਰਨ ਕਰੋ। ਐਸੇ ਸੰਤ ਮਿਲੈ ਮੇਰੇ ਭਾਈ, ਹਮ ਜਨ ਕੇ ਧੋਵੈ ਪਾਏ। ਰਹਾਉ। ਹੇ ਮੇਰੇ ਵੀਰ, ਜੇ ਮੈਨੂੰ ਇਹੋ ਜਿਹੇ ਸੰਤ ਜਨ ਮਿਲ ਪੈਣ, ਮੈਂ ਉਹਨਾਂ ਦੇ ਪੈਰ ਧੋਵਾਂ, ਮੈਂ ਉਹਨਾਂ ਨਾਲ ਬਹਿ ਕੇ ਜਪਾਂ। ਹਰ ਹਰ ਨਾਮ ਜਪੋ ਮਨ ਮੇਰੇ, ਅਨਦਿਨ ਹਰ ਲਿਵ ਲਾਏ। ਹੇ ਮੇਰੇ ਮਨ, ਹਰ ਰੋਜ਼ ਪਰਮਾਤਮਾ ਦੇ ਚਰਨਾਂ ਸੁਰਤ ਜੋੜ ਕੇ ਪ੍ਰਭੂ ਦਾ ਨਾਮ ਜਪਿਆ ਕਰੋ। ਜੋ ਇੱਛੋ ਸੋਈ ਫਲ ਪਾਵੋ, ਫਿਰ ਭੂਖ ਨਾ ਲਾਗੈ ਆਏ। ਜਿਹੜੇ ਫਲ ਦੀ ਇੱਛਾ ਕਰੇਗਾ, ਉਹੀ ਫਲ ਮਿਲੇਗਾ, ਭੁੱਖ ਮੁੜ ਕੇ ਲੱਥ ਜਾਏਗੀ। ਆਪੇ ਹਰ ਅਪਰੰਪਰ ਕਰਤਾ, ਹਰ ਆਪੇ ਬੋਲ ਬੋਲਾਏ। ਹਰ ਆਪ ਹੀ ਸਿਰਜਣਹਾਰ, ਬੇਅੰਤ ਆਪ ਹੈ, ਆਪ ਹੀ ਜੀਵਾਂ ਨੂੰ ਬੋਲਣ ਲਈ ਪ੍ਰੇਰਦਾ। ਸੇਈ ਸੰਤ ਭਲੇ ਤੁਧ ਪਾਵੈ, ਜਿਨ ਕੀ ਪਤ ਪਾਵੈ ਥਾਇ। ਹੇ ਭਾਈ, ਹੇ ਪ੍ਰਭੂ, ਉਹੀ ਮਨੁੱਖ ਚੰਗੇ ਸੰਤ ਨੇ ਜੋ ਤੈਨੂੰ ਪਿਆਰੇ ਲੱਗਦੇ ਨੇ, ਜਿਨ੍ਹਾਂ ਦੀ ਇੱਜ਼ਤ ਤੇਰੇ ਦਰ ਤੇ ਕਬੂਲ ਹੋਈ ਹੈ। ਨਾਨਕ ਆਖ ਨ ਰਾਜੈ ਹਰ ਗੁਣ, ਜਿਉ ਆਖੈ ਤਿਉ ਸੁਖ ਪਾਏ। ਹੇ ਭਾਈ, ਪ੍ਰਭੂ ਦਾ ਦਾਸ ਨਾਨਕ ਪਰਮਾਤਮਾ ਦੇ ਗੁਣ ਬਿਆਨ ਕਰ ਕਰਕੇ ਰੱਜਦਾ ਨਹੀਂ। ਜਿਉਂ-ਜਿਉਂ ਨਾਨਕ ਉਸ ਦੀ ਸਿਫਤ ਸਲਾਹ ਕਰਦਾ, ਤਿਉਂ-ਤਿਉਂ ਆਤਮਿਕ ਆਨੰਦ ਮਾਣਦਾ। ਭਗਤ ਭੰਡਾਰ ਦੀਏ ਹਰ ਆਪਣੇ, ਗੁਣ ਗਾਹਕ ਵਣਜ ਲੈ ਜਾਏ। ਹੇ ਭਾਈ, ਪਰਮਾਤਮਾ ਨੇ ਜੀਵਾਂ ਨੂੰ ਆਪਣੀ ਭਗਤੀ ਦੇ ਖਜ਼ਾਨੇ ਦਿੱਤੇ ਹਨ, ਪਰ ਇਹਨਾਂ ਗੁਣਾਂ ਦਾ ਗਾਹਕ ਹੀ ਖਰੀਦ ਕੇ ਆਪਣੇ ਨਾਲ ਜਗਤ ਤੋਂ ਲੈ ਕੇ ਜਾਂਦਾ ਹੈ। ਨਾਨਕ ਆਖ ਨ ਰਾਜੈ ਹਰ ਗੁਣ, ਜਿਉ ਆਖੈ ਤਿਉ ਸੁਖ ਪਾਏ। ਭਗਤ ਭੰਡਾਰ ਦੀਏ ਹਰ ਆਪਣੇ, ਗੁਣ ਗਾਹਕ ਵਣਜ ਲੈ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।